ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਅੱਜ ਦਿਖਾ ਰਹੇ ਹਾਂ ਤਸਵੀਰਾਂ ਇੱਕ ਗੰਨੇ ਦੇ ਰਸ ਵਾਲੇ ਵੇਲਣੇ ਤੋਂ, ਰੌਹ ਵਾਲੇ ਵੇਲਣੇ ਤੋਂ। ਕਹਿਣ ਤੋਂ ਭਾਵ ਇਹ ਆ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੋ ਗਈ ਹੈ ਤੇ ਇਹ ਹਾਈਵੇ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਜਿਹੜੀਆਂ ਨੇ ਦੁਕਾਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਦੇ ਵਿੱਚ ਜਿਹੜਾ ਆ ਜੂਸ ਤੇ ਫਰੂਟ ਜੂਸ ਤੇ ਨਾਲ ਦੀ ਨਾਲ ਜਿਹੜਾ ਆ ਗੰਨੇ ਦੇ ਰਸ ਦੀਆਂ ਖਾਸ ਕਰਕੇ ਜਿਹੜਾ ਆ ਉਹ ਦੁਕਾਨਾਂ ਲੱਗੀਆਂ ਹੋਈਆਂ। ਤੇ ਇਸੇ ਤਰ੍ਹਾਂ ਇੱਧਰ ਵੀ ਜਿਹੜਾ ਆ ਇੱਕ ਗੰਨੇ ਦੇ ਰਸ ਦੀ ਦੁਕਾਨ ਤੇ ਜਿਹੜਾ ਆ ਅਸੀਂ ਖੜੇ ਆ, ਜਿੱਥੇ ਕਿ ਲਗਾਤਾਰ ਜਿਹੜਾ ਵੀਰ ਆ ਉਹ ਕੰਮ ਕਰਦਾ ਨਜ਼ਰ ਆ ਰਿਹਾ।
ਹਾਂਜੀ, ਲਿਫਾਫਾ ਵੇਖ ਲੈਣ ਦੇ ਮਾਤਾ
ਗੰਨੇ ਦੇ ਰਸ ਨੂੰ ਜਿਹੜਾ ਆ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਤੁਸੀਂ ਦੇਖਦੇ ਪਏ ਤਸਵੀਰਾਂ ਦੇ ਵਿੱਚ ਕਿ ਵੀਰ ਜਿੱਥੇ ਕਿ ਰੌਹ ਕੱਢਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਜਿਹੜਾ ਆ ਗਰਮੀ ਦੇ ਦਿਨ ਜਿਹੜੇ ਆ ਉਹ ਵੱਧਦੇ ਜਾ ਰਹੇ ਆ। ਬਹੁਤ ਸਾਰੀ ਜਿਹੜੀ ਆ ਉਹ ਗਰਮੀ ਹੋ ਚੁੱਕੀ ਹੈ ਤੇ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕ ਖਾਸ ਕਰਕੇ ਜਿਹੜਾ ਆ ਰਾਵਾਂ ਦੇ ਵਿੱਚ ਰੁਕ ਕੇ, ਖਾਸ ਕਰਕੇ ਰਾਵਾਂ ਦੇ ਵਿੱਚ ਹੀ ਖਲੋ ਕੇ ਜਿਹੜਾ ਆ ਉਹ ਗੰਨੇ ਦਾ ਰਸ ਜਿਹੜਾ ਪੀ ਕੇ ਤੇ ਜਿਹੜੀ ਇਹ ਆਪਣੀ ਗਰਮੀ ਨੂੰ ਠੰਡਕ ਪਹੁੰਚਾਉਣ ਦੇ ਲਈ ਜਿਹੜਾ ਆ ਇੱਥੇ ਲਗਾਤਾਰ ਕੰਮ ਕਰਦੇ ਨੇ। ਲਗਾਤਾਰ ਜਿਹੜਾ ਆ ਉਹ ਅਸੀਂ ਤੁਹਾਡੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਇੱਕ ਵੀਰ ਜਿਹੜਾ ਲਗਾਤਾਰ ਜਿਹੜਾ ਆ ਉਹ ਗੰਨੇ ਦਾ ਰਸ ਜਿਹੜਾ ਆ ਉਹ ਵੇਚਦਾ ਹੋਇਆ ਤੇ ਵੇਲਣਾ ਜਿਹੜਾ ਆ ਵੀਰ ਦਾ ਲੱਗਿਆ ਹੋਇਆ ਆ। ਤੇ ਵੇਲਣਾ ਇਹ ਜਿਹੜਾ ਆ ਇਹ ਬਿਲਕੁਲ ਹਸਪੀਟਲ ਦੇ ਲਾਗੇ ਆ। ਇੱਧਰੋਂ ਜਿਹੜਾ ਆ ਹਸਪੀਟਲ ਤੋਂ ਜਿਹੜਾ ਆ ਬਹੁਤ ਸਾਰੀ ਜਿਹੜੀ ਜਨਤਾ ਆ ਉਹ ਨਿਕਲਦੀ ਹੈ ਤੇ ਇੱਥੇ ਖਲੋ ਕੇ ਜਿਹੜਾ ਆ ਗੰਨੇ ਦਾ ਰਸ ਵਗੈਰਾ ਜਿਹੜਾ ਆ ਪੀਣ ਦੀ ਕੋਸ਼ਿਸ਼ ਕਰਦੀ ਹੈ। ਇੱਧਰ ਵੀ ਜ਼ਿਆਦਾਤਰ ਜਿਹੜੇ ਆ ਮੈਂ ਦਿਖਾਉਣ ਦੀ ਕੋਸ਼ਿਸ਼ ਕਵਰ ਕਰਾਂਗਾ ਕਿ ਬਹੁਤ ਸਾਰੇ ਜਿਹੜੇ ਆ ਉਹ ਜਿਹੜੇ ਆ ਵੇਲਣੇ ਜੂਸ ਦੀਆਂ ਦੁਕਾਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਕਿਉਂਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਗਰਮੀ ਜਿਹੜੀ ਵੱਧ ਚੁੱਕੀ ਹੈ। ਤੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ ਕਿ ਗੰਨੇ ਦੇ ਰਸ ਨੂੰ ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਜਿਹੜਾ ਆ ਇੱਥੇ ਸਪੈਸ਼ਲੀ ਜਿਹੜਾ ਆ ਗੰਨੇ ਦਾ ਰਸ ਪੀਣ ਦੇ ਲਈ ਜਿਹੜਾ ਆ ਰੁਕਦੇ ਪਏ ਨੇ।
ਗੁਲਾਬ ਵੀਰ ਰੁਪਏ ਦਾ ਇਹ ਡਿਸਪੋਜ਼ਲ ਗਲਾਸ।
ਤੇ ਨਾਲ ਦੀ ਨਾਲ ਜਿਹੜਾ ਉਹ ਬੂਟਾ ਜੀ ਨਾਲ ਗੱਲਬਾਤ ਕਰਨੇ ਨੇ। ਬੂਟਾ ਜੀ, ਕੀ ਹਾਲ ਚਾਲ ਆ?
ਵਧੀਆ ਭਾਜੀ।
ਤੇ ਕਿਵੇਂ ਵੇਖਦੇ ਹੋ, ਗਰਮੀ ਬੜੀ ਵੱਧ ਗਈ ਆ?
ਹਾਂਜੀ ਭਾਜੀ, ਹਾਂਜੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ। ਸਭ ਤੋਂ ਪਹਿਲਾਂ ਮੈਂ DPC Channel ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਹਰ ਸਮਾਂ ਆਪਣਾ ਕੀਮਤੀ ਟਾਈਮ ਕੱਢ ਕੇ ਹਰ ਕਿਸੇ ਨੂੰ ਜਾਗਰੂਕ ਕਰਦੇ ਨੇ ਔਰ ਇਹਨਾਂ ਨੇ ਪਿੰਡ ਵਾਸਤੇ ਵੀ ਬਹੁਤ ਬਹੁਤ ਵਧੀਆ ਕੰਮ ਕੀਤੇ ਨੇ, ਹਰ ਕਿਸੇ ਨੂੰ ਜਾਗਰੂਕ ਕਰਦੇ ਨੇ।
ਸਤਿ ਸ਼੍ਰੀ
ਇਸ ਕਰਕੇ ਸਭ ਤੋਂ ਪਹਿਲਾਂ ਮੈਂ DPC Channel ਦਾ ਬਹੁਤ ਬਹੁਤ ਧੰਨਵਾਦ ਹਾਂ ਤਹਿ ਦਿਲੋਂ ਕਿ ਇਹਨਾਂ ਨੇ ਹਰ ਕਿਸੇ ਨੂੰ ਚੰਗੀ ਸਿੱਖਿਆ ਦਿੱਤੀ ਹੈ, ਪਿੰਡ ਦਾ ਵੀ ਬਹੁਤ ਕੁਝ ਸਵਾਰਿਆ ਤੇ ਹਰ ਕਿਸੇ ਦੀ ਖਬਰ ਹਰ ਦਿਨ ਤੱਕ ਪਹੁੰਚਾਉਂਦੇ ਨੇ, ਹਰ ਕਿਸੇ ਦੀ ਜਿਹੜੀ ਵੀ ਪ੍ਰੋਬਲਮ ਆ ਉਹ ਮਸਲੇ ਦਾ ਹੱਲ ਕਰਦੇ ਨੇ। ਹਾਂਜੀ ਸਰ।
ਅਕਾਲ। ਬੂਟਾ ਜੀ, ਗਰਮੀ ਬਹੁਤ ਵੱਧ ਗਈ ਹੈ, ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਰ, ਮੈਂ ਗਰਮੀ ਬਹੁਤ ਵੱਧ ਗਈ, ਮੈਂ ਤਾਂ ਕਹਿਣਾ ਚਾਹੁੰਦਾ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਕਿ ਗਰਮੀ ਦੇ ਲੂ ਤੋਂ ਬਚੋ ਔਰ ਇਸ ਕਰਕੇ ਗੰਨੇ ਦਾ ਰਸ ਜਿੱਥੋਂ ਮਰਜ਼ੀ ਪੀਓ, ਗੰਨੇ ਦਾ ਰਸ ਪੀਓ, ਕਿਉਂਕਿ ਇਹ ਪਿਓਰ ਪਵਿੱਤਰ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਆ, ਕੋਈ ਨੁਕਸਾਨ ਨਹੀਂ ਆ, ਕੋਈ ਸ਼ੂਗਰ ਨਹੀਂ ਆ। ਗੰਨੇ ਦਾ ਰਸ ਜਿਹੜਾ ਸਭ ਤੋਂ ਵਧੀਆ ਗਰਮੀਆਂ 'ਚ ਪੀਣਾ ਜੀ।
ਬੂਟਾ ਜੀ, ਜਿਵੇਂ ਕਿ ਗਰਮੀ ਵੱਧਦੀ ਜਾ ਰਹੀ ਹੈ ਤੇ ਕਈ ਦੁਕਾਨਾਂ ਵਾਲੇ ਕਹਿੰਦੇ ਵੀ ਗਾਹਕ ਹੈ ਨਹੀਂ, ਗਰਮੀ 'ਚ ਗਾਹਕ ਨਹੀਂ ਨਿਕਲਦਾ। ਅਸੀਂ ਪਿੱਛੇ ਜੀ ਸ਼ਹਿਰ ਤੋਂ ਵੀ ਕਵਰਿੰਗ ਕੀਤੀ, ਉਹ ਕਹਿੰਦੇ ਵੀ ਗਾਹਕ ਹੀ ਹੈ ਨਹੀਂ। ਤੁਸੀਂ ਕੀ ਵੇਖਦੇ ਹੋ?
ਸਰ, ਗੱਲ ਇਸ ਤਰ੍ਹਾਂ ਜੀ, ਗਰਮੀ ਉਹ ਤੇ ਇਹ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਸਹੀ ਵੀ ਗਰਮੀ 'ਚ ਗਾਹਕ ਨਹੀਂ ਨਿਕਲਦਾ। ਅੱਜ ਕੱਲ੍ਹ ਜਿੱਦਾਂ ਦੀ ਧੁੱਪ ਪੈ ਰਹੀ ਹੈ, ਲੂ ਪੈ ਰਹੀ ਆ, ਹਰ ਕੋਈ ਆਪਣੇ ਆਪ ਨੂੰ ਗਰਮੀ ਤੋਂ ਬਚਾਉਣਾ ਚਾਹੁੰਦਾ ਆ। ਇਸ ਕਰਕੇ ਗਾਹਕ ਜਦੋਂ ਵੀ ਆ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤੱਕ, ਉਹਦੇ ਬਾਅਦ 3 ਵਜੇ ਤੋਂ ਲੈ ਕੇ 5 ਵਜੇ ਤੱਕ ਨਿਕਲਦਾ ਜੀ। ਗਰਮੀ ਕਰਕੇ ਗਾਹਕ ਬਹੁਤ ਹੀ ਘਟ ਗਿਆ ਜੀ।
ਤੇ ਦੁਪਹਿਰ ਦੇ ਵੇਲੇ ਗਾਹਕ ਜਿਹੜੇ ਆ ਕਿੰਨਾ ਕੁ ਤਕਰੀਬਨ ਤਕਰੀਬਨ ਲੱਗਦਾ ਵੀ ਜਿਹੜਾ ਗਾਹਕ ਆ ਉਹ ਕੋਸ਼ਿਸ਼ ਕਰਦਾ ਵੀ ਠੰਡਾ ਪਾਣੀ ਪੀਤਾ ਜਾਵੇ ਜਾਂ ਰੋਹ ਪੀਤੀ ਜਾਵੇ ਜਾਂ ਇਸ ਤਰ੍ਹਾਂ, ਕਿੰਨਾ ਕੁ ਗਾਹਕ ਜਿਹੜਾ ਉਹ ਆ ਜਾਂਦਾ ਗਰਮੀ ਦੇ ਵਿੱਚ?
ਭਾਜੀ, ਜਦੋਂ ਗਰਮੀ ਲੂ ਪੈਂਦੀ ਆ, ਜ਼ਿਆਦਾ ਲੱਗਦੀ ਆ, ਤੇ ਉਦੋਂ ਜਦੋਂ ਗਰਮੀ ਚੁੱਭਦੀ ਆ, ਇਸ ਕਰਕੇ ਉਹ ਗਾਹਕ ਉਦੋਂ ਜ਼ਿਆਦਾ ਸਾਡੇ ਕੋਲ ਪੈਂਦਾ ਗਾਹਕ। ਇਹ ਨਹੀਂ ਵੀ ਨਹੀਂ, ਦੁਪਹਿਰ ਤੋਂ ਗਾਹਕ ਬਹੁਤ ਹੀ ਜ਼ਿਆਦਾ ਠੰਡਾ ਚੀਜ਼ ਲੱਭਣ ਦੀ ਕੋਸ਼ਿਸ਼ ਕਰਦਾ ਵੀ ਤਾਂ ਕਿ ਵੀ ਉਹ ਠੰਡੀ ਚੀਜ਼ ਕੋਈ ਵੀ ਪੀ ਕੇ ਆਪਣੀ ਗਰਮੀ ਦੂਰ ਕੀਤੀ ਜਾਵੇ ਤੇ ਆਪਣੇ ਮਨ ਨੂੰ ਸਕੂਨ ਦਿੱਤਾ ਜਾਵੇ।
ਜਿਹੜੇ ਬੱਚੇ ਜ਼ਿਆਦਾਤਰ ਸਕੂਲਾਂ ਸਕਾਲਾਂ 'ਚ ਜਾਂਦੇ, ਹੁਣ ਤੇ ਵੈਸੇ ਛੁੱਟੀਆਂ ਪੈ ਗਈਆਂ ਨੇ, ਬੱਚੇ ਵੀ ਰੁਕ ਕੇ ਰੋਹ ਪੀਂਦੇ ਫਿਰ ਗਰਮੀ ਦੇ ਵਿੱਚ?
ਹਾਂਜੀ ਜੀ, ਬੱਚੇ ਵੀ ਰੁਕ ਕੇ ਰੋਹ ਪੀਂਦੇ ਆ। ਬਾਕੀ ਸਰਕਾਰੀ ਹਸਪੀਟਲ ਲਾਗੇ ਸਾਡੇ ਇੱਥੇ ਸਟਾਫ ਹੁੰਦਾ ਨਰਸਾਂ ਦਾ, ਡਾਕਟਰਾਂ ਦਾ, ਉਹ ਵੀ ਰੁਕ ਕੇ ਰੋਹ ਪੀਂਦੇ ਨੇ, ਮਰੀਜ਼ ਵੀ ਆਉਂਦੇ ਨੇ। ਬਾਕੀ ਡਾਕਟਰ ਵੀ ਦੱਸਦੇ ਨੇ ਕਿ ਰੋਹ ਪੀਣੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਆ। ਇੱਕ ਇਹ ਲੀਵਰ ਸਾਫ਼ ਕਰਦੀ ਆ, ਇੱਕ ਆਪਣੇ ਸਰੀਰ ਦੀ ਕੋਈ ਵੀ ਜਿਹੜੀ ਤਕਲੀਫ ਆ ਉਹਨੂੰ ਦੂਰ ਕਰਦੀ ਆ। ਰੋਹ ਪੀਣੀ ਸਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਆ ਗੰਨੇ। ਮੈਂ ਨਹੀਂ ਕਹਿੰਦਾ ਮੇਰੇ ਕੋਲ ਪੀਓ, ਕਿਤੋਂ ਵੀ ਪੀਓ, ਲੇਕਿਨ ਗੰਨੇ ਦਾ ਰਸ ਜੋ ਆ ਫਰੈਸ਼ ਤਾਜ਼ਾ ਪੀਓ। ਇਹ ਤੁਹਾਨੂੰ ਗਰਮੀ ਦੀ ਲੂ ਤੋਂ ਬਚਾਵੇਗਾ, ਤੁਹਾਡਾ ਸਾਥ ਹੋਵੇ ਹਰ ਕੋਈ।
ਕਈ ਲੋਕ ਕੋਲਡ ਡਰਿੰਕ ਦੇ ਮਗਰ ਜ਼ਿਆਦਾ ਭੱਜਦੇ ਆ, ਜਿਹੜਾ ਕਿ ਕਾਫੀ ਜ਼ਿਆਦਾ ਕੈਮੀਕਲ ਨਾਲ ਭਰਿਆ ਹੁੰਦਾ।
ਭਾਜੀ, ਇਹ ਤੇ ਗੱਲ ਤੁਹਾਡੀ ਸਹੀ ਆ। ਕੋਲਡ ਡਰਿੰਕ ਦੇਖੋ ਜੀ ਕੈਮੀਕਲ ਆ, ਅਸੀਂ ਉਹ ਵੇਖਣ ਨਹੀਂ ਜਾ ਰਹੇ ਕਿਸ ਤਰ੍ਹਾਂ ਬਣਦੀ ਆ, ਕਿੱਦਾਂ ਮਸ਼ੀਨਾਂ ਵਿੱਚ ਚੱਲਦੀ ਆ, ਕੀ ਪਾਉਂਦੇ ਕੀ ਨਹੀਂ ਪਾਉਂਦੇ, ਕਿਉਂਕਿ ਉਹ ਨੁਕਸਾਨਦਾਇਕ ਹੀ। ਉਹ ਆਪਾਂ ਉਦੋਂ ਪੀਣਾ ਕਿ ਹਾਂ ਜੀ ਕੋਲਡ ਡਰਿੰਕ ਪੀ ਲਈ, ਉਸ ਟਾਈਮ ਠੰਡੀ ਸਾਨੂੰ ਜ਼ਰੂਰ ਸਕੂਨ ਮਿਲੇਗੀ, ਲੇਕਿਨ ਬਾਅਦ ਵਿੱਚ ਉਹ ਸਾਡੇ ਅੰਦਰ ਪੀ ਕੇ ਨੁਕਸਾਨ ਹੀ ਕਰੇਗੀ ਸਰੀਰ ਨੂੰ, ਉਹ ਸਾਡੇ ਫਾਇਦੇ ਵਾਸਤੇ ਨਹੀਂ ਹੈਗੀ।
ਤੇ ਜਿਹੜੇ ਬੱਚੇ ਜ਼ਿਆਦਾਤਰ ਕੋਲਡ ਡਰਿੰਕ ਵੱਲ ਨੂੰ ਭੱਜਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਪੀਂਦੇ ਆ, ਕੈਮੀਕਲ ਨਾਲ ਵਾਲੀਆਂ ਚੀਜ਼ਾਂ ਨੂੰ ਪੀਂਦੇ ਆ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਭਾਜੀ, ਬੱਚਿਆਂ ਨੂੰ ਮੈਂ ਉਹ ਮੈਸੇਜ ਦੇਣਾ ਚਾਹੁੰਦਾ ਵੀ ਉਹ ਅੱਜ ਕੱਲ੍ਹ ਦੀ ਪੀੜ੍ਹੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਚੀਜ਼ 'ਚ ਨੁਕਸਾਨ ਹੈ, ਕਿਹੜੀ ਚੀਜ਼ ਵਿੱਚ ਫਾਇਦਾ। ਅਸੀਂ ਜਦੋਂ ਛੋਟੇ ਛੋਟੇ ਹੀ ਇਹ ਰੋਹ ਜਿਹੜੀ ਹੈ ਗੰਨੇ ਦਾ ਰਸ ਹੈ, ਲੱਸੀ ਵਿੱਚ ਪਾ ਕੇ, ਦਹੀਂ ਵਿੱਚ ਪਾ ਕੇ ਪੀਂਦੇ ਹੁੰਦੇ ਸੀ। ਇਹ ਬਹੁਤ ਹੀ ਫਾਇਦਾ ਸਰੀਰ ਨੂੰ ਪਹੁੰਚਾਉਂਦੀ। ਲੇਕਿਨ ਜਿਹੜੀ ਕੋਲਡ ਡਰਿੰਕ ਆ, ਬੱਚਿਆਂ ਨੂੰ ਕਹਿਣਾ ਕਿ ਤੁਸੀਂ ਜਿੱਥੇ ਪੀਓ ਮਰਜ਼ੀ ਪੀਓ, ਨਿੰਬੂ ਪਾਣੀ ਪੀਓ ਤੇ ਗੰਨੇ ਦਾ ਰਸ ਪੀਓ। ਕੋਲਡ ਡਰਿੰਕ ਜੋ ਕੈਮੀਕਲ ਆ, ਉਹ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਪੈਕਿੰਗ ਹੋਈ ਆ, ਉਹਦਾ ਨਾਲ ਕੋਈ ਸਾਨੂੰ ਫਾਇਦਾ ਨਹੀਂ ਹੈਗਾ। ਇਸ ਕਰਕੇ ਇਹ ਜਿਹੜਾ ਤੁਹਾਡੇ ਸਾਹਮਣੇ ਤਾਜ਼ੀ ਨਿਕਲਣੀ, ਫਰੈਸ਼ ਨਿਕਲਣੀ, ਪੀਓ, ਆਪਣੀ ਗਰਮੀ ਦੂਰ ਕਰੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ।
ਬੂਟਾ ਜੀ, ਜਿਹੜਾ ਗੰਨਾ ਆਉਂਦਾ ਸਪੈਸ਼ਲੀ ਤੁਹਾਡੇ ਕੋਲ, ਉਹ ਖੇਤਾਂ ਚੋਂ ਸਿੱਧਾ ਆਉਂਦਾ ਕਿ ਜਾਂ ਮਤਲਬ ਸਟੋਰ ਕੀਤਾ ਹੋਇਆ ਆਉਂਦਾ?
ਨਹੀਂ ਨਹੀਂ ਭਾਜੀ, ਸਟੋਰ ਕੀਤਾ ਗੰਨਾ ਕਦੇ ਨਹੀਂ ਵਰਤਦੇ ਹੈਗੇ। ਅਸੀਂ ਜਦੋਂ ਵੀ ਗੰਨਾ ਵਰਤਨੇ ਆ, ਖੇਤਾਂ ਵਾਲਾ ਵਰਤਨੇ ਆ। ਅੱਜ ਦੇ ਸਮੇਂ ਵਿੱਚ ਇਹ ਵੇਖੋ, ਗੰਨੇ ਵੱਲ ਝਾਤੀ ਮਾਰੋ, ਇਹ ਜਿਹੜਾ ਗੰਨਾ ਆ ਇਹ ਅਸੀਂ ਆਪ ਆਪਣੇ ਹੱਥੀਂ ਵੱਢ ਕੇ ਲਿਆਂਦੇ, ਕਿਉਂਕਿ ਇਹੋ ਜਿਹੀ ਗਰਮੀ ਵਿੱਚ ਨਾ ਕੋਈ ਗੰਨਾ ਵੱਢਦਾ, ਨਾ ਕੋਈ ਪੈਲੀ ਵਿੱਚ ਜਾਂਦਾ। ਇਸ ਕਰਕੇ ਸਟੋਰ ਦਾ ਸਮਾਨ ਨਹੀਂ ਵਰਤਣਾ, ਕੀ ਪਤਾ ਕਦੋਂ ਦਾ ਪਿਆ ਕਦੋਂ ਦਾ ਨਹੀਂ ਪਿਆ।
ਜਿਹੜੀ ਚੀਜ਼ ਅਸੀਂ ਆਪ ਆਪਣੇ ਹੱਥੀਂ ਵੱਢ ਕੇ ਫਰੈਸ਼ ਲਿਆਣੀ ਆ, ਉਹਦੇ ਵਰਗੀ ਮੌਜ ਭਾਜੀ ਕੋਈ।
ਬੂਟਾ ਜੀ, ਜ਼ਿਆਦਾਤਰ ਜਿਹੜਾ ਸਿਆਲ 'ਚ ਵੀ ਰੌ ਵੇਚਦੇ ਹੋ, ਗਰਮੀਆਂ 'ਚ ਵੀ ਰੌ ਵੇਚਦੇ ਹੋ, ਤੇ ਕੀ ਲੱਗਦਾ ਵੀ ਸਿਆਲ 'ਚ ਜ਼ਿਆਦਾ ਗਾਹਕ ਨਿਕਲਦਾ ਕਿ ਗਰਮੀਆਂ 'ਚ ਜ਼ਿਆਦਾ ਫਾਇਦਾ ਹੁੰਦਾ?
ਭਾਜੀ, ਇਹਦੇ ਵਿੱਚ ਤੇ ਇਹੋ ਜਿਹਾ ਕੋਈ ਆਪਸ਼ਨ ਨਹੀਂ ਹੈ ਵੀ ਸਿਆਲ 'ਚ ਘੱਟ ਤੇ ਗਰਮੀ 'ਚ। ਇਹ ਤੇ ਚਲੋ ਆਪਣੇ ਸਾਡੇ ਮਨ ਦਾ ਹੁੰਦਾ, ਲੇਕਿਨ ਸਿਆਲ 'ਚ ਵੀ ਕੰਮ ਓਨਾ ਹੀ ਰਹਿੰਦਾ, ਗਰਮੀ 'ਚ ਹੁੰਦਾ। ਸਿਆਲ 'ਚ ਇਹ ਆ ਵੀ ਠੰਡ ਹੁੰਦੀ ਆ, ਹਰ ਕੋਈ ਬੰਦਾ ਇਹਦੇ ਵੱਲ ਧਿਆਨ ਨਹੀਂ ਕਰਦਾ, ਕੋਈ ਚਾਹ ਦੇ ਸ਼ੌਕੀਨ ਹੁੰਦੇ ਆ। ਇਸ ਕਰਕੇ ਅੱਜ ਦੇ ਸਮੇਂ 'ਚ ਹੁਣ ਗਰਮੀ ਆ, ਹੁਣ ਕੋਈ ਚਾਹ ਦੇ ਲਾਗੇ ਨਹੀਂ ਜਾਏਗਾ, ਠੰਡੇ ਲਾਗੇ ਜਾਊਗਾ ਜੀ। ਇਸ ਕਰਕੇ ਗਰਮੀਆਂ 'ਚ ਵੀ ਓਨੀ ਵਿਕਦੀ, ਸਿਆਲ 'ਚ ਓਨੀ। ਵੀ ਗਰਮੀਆਂ 'ਚ ਇਹ ਆ ਵੀ ਇਹ ਸਾਨੂੰ ਗਰਮੀ ਤੋਂ ਬਚਾਉਣ ਵਾਸਤੇ ਪੀਣੀ ਚਾਹੀਦੀ ਆ ਔਰ ਗਾਹਕ ਸਾਡੇ ਕੋਲ ਵੱਧ ਤੋਂ ਵੱਧ ਆਉਂਦਾ ਆ।
ਬਹੁਤ ਵਧੀਆ ਜੀ। ਤੁਸੀਂ ਦੇਖਦੇ ਪਏ ਹੋ ਇਸ ਟਾਈਮ ਜਿਹੜਾ ਆ ਬੂਟਾ ਜੀ ਦਾ ਵੇਲਣਾ ਤੁਸੀਂ ਦੇਖਦੇ ਪਏ ਹੋ, ਜਿਹੜਾ ਕਿ ਬਿਲਕੁਲ ਹਸਪੀਟਲ ਦੇ ਲਾਗੇ ਆ। ਇੱਥੋਂ ਹਸਪੀਟਲ ਦਾ ਕਾਰਨਰ ਆ, ਹਸਪੀਟਲ ਦੇ ਤੁਸੀਂ ਦੇਖਦੇ ਪਏ ਹੋ ਸਾਹਮਣੇ ਮੋੜ ਦੇ ਉੱਤੇ ਬਹੁਤ ਸਾਰੇ ਲੋਕ ਜਿਹੜਾ ਆ ਬਾਹਰ ਨੂੰ ਨਿਕਲਦੇ ਪਏ, ਤਾਂ ਲਗਾਤਾਰ ਜਿਹੜਾ ਵੇਲਣਾ ਚੱਲਦਾ ਪਿਆ ਆ। ਜਿਹੜੇ ਕਸਟਮਰ ਨੇ ਉਹ ਬੂਟਾ ਜੀ ਦੇ ਕੋਲ ਵੀ ਪਹੁੰਚਦੇ ਨੇ ਤੇ ਹੋਰ ਵੀ ਬੂਟਾ ਜੀ ਨੇ ਕਿਹਾ ਆ, ਸਭ ਤੋਂ ਵਧੀਆ ਗੱਲ ਵੀ ਕਿਤੋਂ ਵੀ ਪੀਵੋ, ਬਹੁਤ ਸਾਰੇ ਜਿਹੜੇ ਵੇਲਣੇ ਆ ਉਹ ਲੱਗੇ ਹੋਏ ਆ, ਜ਼ਰੂਰੀ ਨਹੀਂ ਵੀ ਇੱਥੋਂ ਹੀ, ਪਰ ਜਿਹੜੀ ਕੋਲਡ ਡਰਿੰਕ ਵਰਗੀਆਂ ਚੀਜ਼ਾਂ ਨੇ ਉਹਨਾਂ ਨੂੰ ਨਾ ਪੀ ਕੇ ਜਿਹੜਾ ਆ ਕੋਸ਼ਿਸ਼ ਕਰੋ ਕਿ ਗਰਮੀ ਦੇ ਵਿੱਚ ਜਿਹੜਾ ਰੌ ਜਾਂ ਗੰਨੇ ਦੇ ਰਸ ਤੋਂ ਇਲਾਵਾ ਜਿਹੜਾ ਆ ਜੂਸ, ਜਿਹਨੂੰ ਆਪਾਂ ਨਿੰਬੂ ਰਸ ਵੀ ਕਹਿ ਸਕਦੇ ਆ ਜਾਂ ਫਰੂਟ ਜੂਸ ਵੀ ਕਹਿ ਸਕਦੇ ਨਾ, ਇਹ ਚੀਜ਼ਾਂ ਨੂੰ ਜਿਹੜਾ ਆ ਪ੍ਰੈਫਰ ਜ਼ਿਆਦਾ ਕਰੋ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਜਿਹੜਾ ਆ ਉਹ ਹਾਨੀਕਾਰਕ ਵਾਲੀਆਂ ਚੀਜ਼ਾਂ ਨਾ ਪੀਤੀਆਂ ਜਾਣ, ਨਾ ਖਾਧੀਆਂ ਜਾਣ ਤੇ ਨਾ ਹੀ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹਦੇ 'ਚ ਪ੍ਰੋਬਲਮ ਹੋਵੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਗੰਨੇ ਦਾ ਰਸ ਆ ਉਹ ਕੱਢਿਆ ਜਾ ਰਿਹਾ ਤੇ ਤਾਜ਼ਾ ਰਸ ਜਿਹੜਾ ਆ, ਤਾਜ਼ੇ ਗੰਨਿਆਂ ਦਾ ਰਸ ਜਿਹੜਾ ਆ ਉਹ ਡੇਲੀ ਜਿਹੜੇ ਗੰਨੇ ਸਾਫ਼ ਕਰਕੇ ਜਿਹੜੇ ਆ ਬੂਟਾ ਜੀ ਵੱਲੋਂ ਲਿਆਂਦੇ ਜਾਂਦੇ ਤੇ ਡੇਲੀ ਜਿਹੜਾ ਆ ਇੱਥੇ ਜੂਸ ਕੱਢ ਕੇ ਜਿਹੜਾ ਆ ਲੋਕਾਂ ਨੂੰ ਪਿਆਇਆ ਜਾਂਦਾ ਆ। ਲਗਾਤਾਰ ਤੁਸੀਂ ਦੇਖਦੇ ਪਏ ਵੀ ਗਰਮੀ ਦੇ ਵਿੱਚ ਲੋਕ ਲਗਾਤਾਰ ਜਿਹੜਾ ਆ ਉਹ ਲੰਘਦੇ ਵੜਦੇ ਪਏ ਨੇ ਤੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਜੂਸ, ਗੰਨੇ ਦੇ ਰਸ ਦੀਆਂ ਤੇ ਨਿੰਬੂ ਰਸ ਦੀਆਂ ਲੱਗੀਆਂ ਹੋਈਆਂ ਨੇ। ਗਰਮੀਆਂ ਦੇ ਵਿੱਚ ਕੋਸ਼ਿਸ਼ ਕਰੋ ਕਿ ਆਪਣੇ ਸਰੀਰ ਨੂੰ ਠੰਡਕ ਪਹੁੰਚਾਉਣ ਦੇ ਲਈ ਸਿਰਫ ਤੇ ਸਿਰਫ ਜਿਹੜੀਆਂ ਨੇ ਉਹ ਇਹੋ ਜਿਹੀਆਂ ਚੀਜ਼ਾਂ ਪੀਵੋ ਜਿਹਦੇ ਵਿੱਚ ਜਿਹੜਾ ਆ ਨੁਕਸਾਨ ਦੇਣ ਵਾਲੀ ਚੀਜ਼ ਨਾ ਹੋਵੇ, ਜਿਹਦੇ ਵਿੱਚ ਖਾਸ ਕਰਕੇ ਜਿਹੜਾ ਆ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕੈਮੀਕਲ ਨਾ ਹੋਵੇ, ਜਿਵੇਂ ਕਿ ਗੰਨੇ ਦਾ ਰਸ, ਜੂਸ ਤੇ ਨਿੰਬੂ ਦਾ ਰਸ ਵਗੈਰਾ ਜਿਹੜਾ ਆ ਤੁਸੀਂ ਆਪਣੀ ਲਾਈਫ ਦੇ ਵਿੱਚ ਲੈ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਜਿਹੜੇ ਆ ਬੈਨੀਫਿਟ ਹੀ ਬੈਨੀਫਿਟ ਹੋਣਗੇ। ਤੁਸੀਂ ਦੇਖਦੇ ਪਏ DPC Punjabi. ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ, ਸ਼ੇਅਰ ਕਰਿਓ, ਸਾਂਝੀਆਂ ਕਰਿਓ, ਨਾਲ ਦੀ ਨਾਲ ਅੱਗੇ ਦੀ ਅੱਗੇ ਪਹੁੰਚਾਇਓ ਤਾਂ ਕਿ ਜਿਹੜੇ ਬੱਚੇ ਅਵੇਅਰ ਹੋ ਸਕਣ ਤੇ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਜਿਹੜਾ ਆ ਦੂਰ ਹੋ ਸਕਣ। ਤੁਸੀਂ ਦੇਖਦੇ ਪਏ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ।